ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਕੌੜੀਆਂ ਗੱਲਾਂ ਦੱਸੂੰਗਾ ਦਿੱਲੀ ਧਰਨੇ ਦੇ ਬਾਰੇ, ਜਿਹੜੀ ਕੂਚ ਕਰਨ ਦੀਆਂ ਆਪਣੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ ਦਿੱਲੀ ਜਾਣ ਦੇ ਵਾਸਤੇ। ਸਰਹੱਦਾਂ ਦੇ ਉੱਤੇ ਸਾਡੇ ਭੋਲੇ ਭਾਲੇ ਕਿਸਾਨ ਸੱਟਾਂ ਖਾਈ ਜਾਂਦੇ ਨੇ, ਫੌਜ ਦੇ ਕੋਲੋਂ ਗੋਲੇ ਖਾਈ ਜਾਂਦੇ ਨੇ, ਅੱਥਰੂ ਗੈਸ ਵਾਲੇ ਗੋਲੀਆਂ ਸਿੱਧੀਆਂ ਚਲਾਈਆਂ ਜਾ ਰਹੀਆਂ ਨੇ। ਤੁਹਾਡੀਆਂ ਸੱਟਾਂ ਦਾ ਕੌਣ ਕਰੋੜ ਕਰੋੜ ਰੁਪਈਆ ਲੈ ਰਿਹਾ ਏ, ਉਹ ਗੱਲਾਂ ਤੁਹਾਨੂੰ ਮੈਂ ਕੌੜੀਆਂ ਇਸ ਵੀਡੀਓ ਦੇ ਵਿੱਚ ਦੱਸ ਦਊਂਗਾ, ਜਿਹੜੀਆਂ ਤੁਹਾਨੂੰ ਨਾ ਕਦੀ ਕੋਈ ਇਹਦੇ ਤੋਂ ਬਾਅਦ ਦੇ ਵਿੱਚ ਦੱਸੂਗਾ ਤੇ ਨਾ ਹੀ ਇਹਦੇ ਤੋਂ ਪਹਿਲਾਂ ਤੁਹਾਨੂੰ ਕਦੀ ਕਿਸੇ ਨੇ ਦੱਸੀਆਂ ਹੋਣਗੀਆਂ। ਹੋ ਸਕਦਾ ਹੈ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਲੋਕ, ਮੈਨੂੰ ਪਤਾ ਹੈ ਕਿ ਮੈਨੂੰ ਗੱਦਾਰ ਕਹਿਣਗੇ, ਇਸੇ ਕਰਕੇ ਮੈਂ ਬਹੁਤ ਸਮੇਂ ਤੋਂ ਚੁੱਪ ਸਾਂ। ਪਰ ਇਹ ਵੀਡੀਓ ਜਿਹੜੀ ਬਣਾਉਣੀ ਹੁਣ ਇੰਨੀ ਜ਼ਿਆਦਾ ਜ਼ਰੂਰੀ ਹੋ ਚੁੱਕੀ ਹੈ ਕਿ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਇਸ ਬੰਨੇ ਜ਼ਰੂਰ ਕੁਝ ਨਾ ਕੁਝ ਬੋਲਣਾ ਚਾਹੀਦਾ ਹੈ। ਉਹਦੇ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਚੰਗੇ ਦਾ ਟੈਗ ਲੱਗ ਜਾਵੇ, ਗੱਦਾਰ ਦਾ ਲੱਗ ਜਾਵੇ, ਉਹਦੀ ਕੋਈ ਟੈਨਸ਼ਨ ਆਪਾਂ ਲੈਣੀ ਨਹੀਂ ਗੀ, ਕਿਉਂਕਿ ਇਦਾਂ ਹੀ ਹੁੰਦਾ ਆਇਆ ਹੈ। ਪਹਿਲਾਂ ਵੀ ਇਹਨਾਂ ਨੇ ਕਾਮਰੇਡ ਜਿਹੜੇ ਲਾਣੇ ਨੇ ਇਹਨਾਂ ਦੇ ਗੰਦੇ, ਉਹਨਾਂ ਨੇ ਬਹੁਤ ਸਾਰੇ ਸਾਡੇ ਚੰਗੇ ਜਿਹੜੇ ਆਗੂ ਸੀ, ਜਿਹੜੇ ਆਗੂ ਬਣਨ ਦੇ ਲਾਇਕ ਸੀ, ਉਹਨਾਂ ਨੂੰ ਗੱਦਾਰ ਦੇ ਟੈਗ ਇਹਨਾਂ ਨੇ ਲਾਏ ਨੇ। ਵੇਖੋ, ਧਰਨਾ ਲਾਇਆ ਕਿਉਂ ਜਾ ਰਿਹਾ ਹੈ? ਪਹਿਲੀ ਗੱਲ ਇਹ ਹੈ, ਧਰਨਾ ਲਾਉਣਾ ਬਹੁਤ ਵਧੀਆ ਗੱਲ ਹੈ। ਆਪਾਂ ਆਪਣੇ ਹੱਕ, ਜੇਕਰ ਸਰਕਾਰ ਹੁਣ ਤਾਨਾਸ਼ਾਹ ਹੋ ਹੀ ਗਈ ਏ, ਇੱਥੇ ਕੋਈ ਲੋਕਤੰਤਰ ਰਹਿ ਹੀ ਨਹੀਂ ਗਿਆ, ਤੇ ਫਿਰ ਆਪਾਂ ਕੀ ਕਰਾਂਗੇ? ਆਪਾਂ ਦਿੱਲੀ ਜਾ ਕੇ ਬੈਠਾਂਗੇ ਉੱਥੇ। ਪਰ ਅਸਲ ਦੇ ਵਿੱਚ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਆਗੂ ਆਪਾਂ ਅੱਗੇ ਲਾਏ ਨੇ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਬਣਾਇਆ ਏ, ਕਿਤੇ ਉਹ ਚੋਰ ਕੁੱਤੀ ਰਲੀ ਵਾਲੀ ਗੱਲ ਤੇ ਨਹੀਂ ਗੀ। ਕਿਸਾਨ ਜਿਹੜੇ ਸੱਟਾਂ ਖਾਈ ਜਾਂਦੇ ਨੇ, ਭੋਲੇ ਭਾਲੇ ਜਿਹੜੇ ਨੌਜਵਾਨ ਸਾਡੇ ਭਰਾ ਸੱਟਾਂ ਖਾਈ ਜਾਂਦੇ ਨੇ, ਉਹਨਾਂ ਨੂੰ ਤੇ ਇਹਨਾਂ ਵੀ ਬਹੁਤਿਆਂ ਨੂੰ ਪਤਾ ਨਹੀਂ ਹੈ ਕਿ ਇਹਨਾਂ ਨੇ ਮੰਗਾਂ ਕੀ ਕੀ ਰੱਖੀਆਂ ਨੇ। ਦੋਸਤੋ, ਇਹ ਜਿਹੜਾ ਕਾਮਰੇਡ ਲਾਣਾ ਹੈ, ਜਿਹੜਾ ਨੂੰ ਆਪਾਂ ਪ੍ਰਧਾਨ ਬਣਾਇਆ ਹੈ ਅਗਲੇ ਬੰਨੇ, ਇਹ ਸਾਰੇ ਆਪਣਾ ਰੇਟ ਉਡੀਕਦੇ ਨੇ। ਇਹਨਾਂ ਨੂੰ ਜਦੋਂ ਚੰਗਾ ਰੇਟ ਮਿਲ ਗਿਆ ਸੀ, ਇਹ ਉੱਠ ਕੇ ਪਹਿਲੇ ਧਰਨੇ ਤੋਂ ਆ ਗਏ ਸੀ। ਇੰਨਾ ਜ਼ਿਆਦਾ ਵੱਡਾ ਧਰਨਾ, ਉਦੋਂ ਹਰ ਇੱਕ ਆਪਾਂ ਮੰਗ ਸਰਕਾਰ ਦੇ ਕੋਲੋਂ ਮੰਗਵਾ ਸਕਦੇ ਸਾਂ। ਸ਼ਾਇਦ ਆਪਾਂ ਨੂੰ ਕਦੇ ਬਾਅਦ ਦੇ ਵਿੱਚੋਂ ਦੀ ਕੋਈ ਧਰਨਾ ਲਾਉਣ ਦੀ ਲੋੜ ਹੀ ਨਾ ਪੈਂਦੀ, ਆਪਾਂ ਇੰਨਾ ਜ਼ਿਆਦਾ ਪ੍ਰਭਾਵ ਸਰਕਾਰ ਦੇ ਉੱਤੇ ਪੈ ਗਿਆ ਸੀ। ਪਰ ਕਿੰਨੇ ਅਰਬਾਂ ਰੁਪਈਆ ਲਿਆ, ਤੁਸੀਂ ਜਾਣਦੇ ਹੋ ਨਾ ਚੰਗੀ ਤਰ੍ਹਾਂ ਕਿੰਨੇ ਲਿਆ ਅਰਬਾਂ ਰੁਪਈਆ ਤੁਹਾਡੀਆਂ ਲਾਸ਼ਾਂ ਦਾ, ਕਰੋੜ ਕਰੋੜ ਰੁਪਈਆ, 10-10 ਕਰੋੜ ਰੁਪਈਆ ਤੁਹਾਡੀ ਲਾਸ਼ ਦਾ ਰੇਟ ਕਿੰਨੇ ਲਿਆ? ਜਿਹੜੀ ਤੁਹਾਨੂੰ ਸੱਟ ਲੱਗੀ ਸੀ ਉਹਦਾ ਕਰੋੜ ਕਰੋੜ ਰੁਪਈਆ ਕਿੰਨੇ, ਕਿਹੜੇ ਆਗੂ ਨੇ ਚੁੱਕਿਆ, ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਜਿਹੜੇ ਆਗੂ ਬਣਨ ਦੇ ਲਾਇਕ ਸੀ, ਜਿਹੜੇ ਬਿਨਾਂ ਕਿਸੇ ਆਪਣੇ ਸਵਾਰਥ ਤੋਂ ਤੁਹਾਡੀ ਗੱਲ ਕਰਦੇ ਸੀ, ਦੀਪ ਸਿੱਧੂ ਵਰਗੇ, ਉਹਨਾਂ ਨੂੰ ਤਾਂ ਗੱਦਾਰ ਕਹਿ ਦਿੱਤਾ ਇਹਨਾਂ ਕਾਮਰੇਡਾਂ ਨੇ। ਤੇ ਐਂਡ ਦੇ ਵਿੱਚ ਜਾ ਕੇ ਗੱਦਾਰੀ ਫਿਰ ਕੀਤੀ ਕਿਹਨੇ, ਆਪਾਂ ਸਾਰੇ ਜਾਣੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਉਹ ਧਰਨਾ ਚੁੱਕਣ ਦਾ ਆਖਿਰ ਦੇ ਵਿੱਚ ਕਾਰਨ ਕੀ ਸੀ। ਇਲੈਕਸ਼ਨ ਨੇੜੇ ਸੀ ਤੇ ਜੋ ਕੁਝ ਵੀ ਹੋਇਆ ਆਪਾਂ ਉਹ ਸਾਰਾ ਕੁਝ ਬਹੁਤ ਚੰਗੀ ਤਰ੍ਹਾਂ ਮੈਨੂੰ ਲੱਗਦਾ ਹੈ ਕਿ ਆਪਾਂ ਜਾਣਦੇ ਹਾਂ। ਸਾਨੂੰ ਸਾਡੇ ਆਗੂ ਚੁਣਨੇ ਨਹੀਂ ਆਉਂਦੇ। ਸਾਡੇ ਪੰਜਾਬੀਆਂ ਦੀ ਸਭ ਤੋਂ ਜ਼ਿਆਦਾ ਮਾੜੀ ਕਿਸਮਤ ਇਹ ਹੈ ਕਿ ਸਾਨੂੰ ਚੰਗੇ ਜਿਹੜੇ ਸਾਡੇ ਆਗੂ ਨੇ ਉਹ ਚੰਗੇ ਨਹੀਂ ਲੱਗਦੇ। ਜਿਹੜੇ ਦੀਪ ਸਿੱਧੂ ਵਰਗੇ ਸਾਡੇ ਬਹੁਤ ਵਧੀਆ ਆਗੂ ਸੀ, ਉਹਨਾਂ ਨੂੰ ਅਸੀਂ ਗੱਦਾਰ ਦਾ ਟੈਗ ਲਾ ਦਿੱਤਾ ਸੀ। ਜਿਹੜੇ ਅੰਮ੍ਰਿਤਪਾਲ ਵਰਗੇ ਆਗੂ ਸਾਡੇ ਬਣਨੇ ਚਾਹੀਦੇ ਨੇ, ਉਹ ਅੱਜ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਹਨਾਂ ਦੀ ਕੋਈ ਗੱਲ ਨਹੀਂ ਕਰਦੇ। ਤੇ ਜਿਹੜੇ ਵਿਕਾਊ ਨੇ, ਉਹਨਾਂ ਨੂੰ ਆਪਾਂ ਆਗੂ ਬਣਾਈ ਫਿਰਦੇ ਹਾਂ। ਸੱਟਾਂ ਤੇ ਤੁਸੀਂ ਖਾਈ ਜਾਂਦੇ ਹੋ, ਤੁਸੀਂ ਦਿੱਲੀ ਵੀ ਜਾਣਾ ਹੈ, ਤੁਸੀਂ ਸਾਰਾ ਕੁਝ ਹੋ ਜਾਣਾ ਹੈ, ਉਹ ਜਿਹੜੇ ਸਾਰਾ ਕੁਝ ਟੁੱਟ ਵੀ ਜਾਣਾ ਹੈ, ਆਪਾਂ ਅੱਗੇ ਚਲੇ ਵੀ ਜਾਣਾ ਹੈ, ਪਰ ਜਿਹੜੇ ਨੌਜਵਾਨਾਂ ਦੀਆਂ ਅੱਖਾਂ ਨਿਕਲ ਗਈਆਂ ਨੇ, ਹੋ ਸਕਦਾ ਹੈ ਬਹੁਤ ਸਾਰਿਆਂ ਦੀ ਮੌਤ ਹੋ ਜਾਵੇ ਗੋਲੀਆਂ, ਕਿਉਂਕਿ ਸਿੱਧੀ ਤਾਨਾਸ਼ਾਹ ਸਰਕਾਰ ਜਿਹੜੀ ਚਲਾਈ ਜਾਂਦੀ ਏ, ਤਾਂ ਤੁਹਾਡੀਆਂ ਲਾਸ਼ਾਂ ਜਿਹੜੀਆਂ ਪਹਿਲਾਂ 800 ਦੇ ਕਰੀਬ ਸੀ, ਉਹਨਾਂ ਦਾ ਜੇਕਰ ਕੋਈ ਮੁੱਲ ਇਹਨਾਂ ਆਗੂਆਂ ਤੁਹਾਡਿਆਂ ਨੇ ਨਹੀਂ ਪਾਇਆ, ਜਿਨ੍ਹਾਂ ਨੌਜਵਾਨਾਂ ਦੇ ਉੱਤੇ ਪਰਚੇ ਦੇ ਦਿੱਤੇ ਸਰਕਾਰ ਨੇ, ਜਿਹੜੇ ਨੌਜਵਾਨ ਮਾਰੇ ਗਏ ਉਹਨਾਂ ਦੀ ਬਾਤ ਪੁੱਛੀ ਏ ਤੁਹਾਡੇ ਆਗੂਆਂ ਨੇ ਜਾ ਕੇ? ਚਲੋ ਜੇਕਰ ਆਪਾਂ ਇਹ ਗੱਲ ਨੂੰ ਵੀ ਛੱਡ ਦਿੰਦੇ ਹਾਂ ਕਿ ਅਸੀਂ ਆਪਣੇ ਹੱਕਾਂ ਦੇ ਵਾਸਤੇ ਲੜਦੇ ਹਾਂ ਤੇ ਸਾਡੀ ਬਾਤ ਕੋਈ ਨਹੀਂ ਵੀ ਆਗੂ ਪੁੱਛਦਾ ਤੇ ਤਾਂ ਵੀ ਕੋਈ ਗੱਲ ਨਹੀਂ ਗੀ, ਤੇ ਫਿਰ ਦੂਸਰੇ ਬੰਨੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਏ ਕਿ ਦੂਸਰਾ ਜਿਹੜਾ ਹੁਣ ਆਪਾਂ ਨੂੰ ਇਹ ਧਰਨਾ ਲਾਇਆ ਹੈ, ਆਪਾਂ ਇਹਦੇ ਵਿੱਚ ਆਪਾਂ ਮੰਗਾਂ ਜਿਹੜੀਆਂ ਰੱਖੀਆਂ ਨੇ, ਉਹਨਾਂ ਮੰਗਾਂ ਦੇ ਨਾਲ ਆਪਣਾ ਕੋਈ ਹੱਲ ਵੀ ਹੋਣ ਵਾਲਾ ਹੈ? ਆਪਾਂ ਜੇ ਮਰ ਵੀ ਜਾਂਦੇ ਹਾਂ, ਮੰਨ ਕੇ ਚੱਲੋ 800-700 ਕਿਸਾਨ ਆਪਾਂ ਫਿਰ ਤੋਂ ਦੁਬਾਰੇ ਸ਼ਹੀਦ ਹੋ ਜਾਂਦੇ ਹਾਂ, ਤੇ ਆਪਣਾ ਕੋਈ ਹੱਲ ਵੀ ਹੋਵੇਗਾ ਉਹਨਾਂ ਦੇ ਨਾਲ ਕਿ ਨਹੀਂ ਹੋਵੇਗਾ? ਮੰਗਾਂ ਜਿਹੜੀਆਂ ਹੁਣ ਰੱਖੀਆਂ ਗਈਆਂ ਨੇ, ਇਹਨਾਂ ਦੇ ਵਿੱਚ ਇੱਕ ਮੰਗ ਜੇਕਰ ਜੁੜ ਜਾਵੇ, ਇਹਨਾਂ ਸਾਰੀਆਂ ਮੰਗਾਂ ਨੂੰ ਛੱਡ ਕੇ ਜੇਕਰ ਪੈਨਸ਼ਨ ਵਾਲੀ ਜਿਹੜੀ ਇਹਨਾਂ ਨੇ ਰੱਖੀ ਹੈ 10,000 ਰੁਪਈਆ ਇੱਕ ਕਿਸਾਨ ਦੀ ਪੈਨਸ਼ਨ ਲੱਗਣੀ ਚਾਹੀਦੀ ਏ, ਉਹਨੂੰ ਵੀ ਛੱਡ ਦਿੱਤਾ ਜਾਵੇ, ਸਿਰਫ ਸਵਾਮੀਨਾਥਨ ਰਿਪੋਰਟ ਜਿਹੜੀ ਏ ਉਹ ਵਿੱਚ ਐਡ ਕਰ ਦਿੱਤੀ ਜਾਵੇ, ਉਹਦੇ ਕਰਕੇ ਧਰਨਾ ਲਾਇਆ ਜਾਵੇ ਕਿ ਉਹ ਰਿਪੋਰਟ ਜਿਹੜੀ ਲਾਗੂ ਕਰੋ ਇੰਡੀਆ ਦੇ ਵਿੱਚ, ਤਾਂ ਭਾਰਤ ਦੇ ਵਿੱਚ ਕਦੇ ਵੀ ਕਿਸੇ ਵੀ ਕਿਸਾਨ ਨੂੰ ਧਰਨਾ ਲਾਉਣ ਦੀ ਲੋੜ ਪਵੇਗੀ ਨਹੀਂ ਪੂਰੀ ਜ਼ਿੰਦਗੀ, ਕਦੇ ਵੀ ਆਉਣ ਵਾਲੇ 100 ਸਾਲਾਂ ਤੱਕ। ਪਰ ਫਿਰ ਕੀ ਹੋਵੇਗਾ? ਫਿਰ ਤੁਸੀਂ ਜਾਣਦੇ ਹੋ ਕਿ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ, ਆਪਣੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਸਵਾਮੀਨਾਥਨ ਰਿਪੋਰਟ ਜੇਕਰ ਆਪਾਂ ਵਿੱਚ ਐਡ ਕਰ ਦਿੱਤੀ ਤੇ ਫਿਰ ਧਰਨੇ ਨਹੀਂ ਲੱਗਣੇ, ਤੇ ਫਿਰ ਧਰਨੇ ਜਿਹੜੇ ਆਪਣੇ ਸੋ ਕਾਲਡ ਜਿਹੜੇ ਆਗੂ ਨੇ ਉਹਨਾਂ ਦੇ ਘਰ ਕਿੱਦਾਂ ਚੱਲਣੇ ਆ, ਫਿਰ ਮੁੱਲ ਕਿਸ ਤਰ੍ਹਾਂ ਪੈਣੇ ਆਪਣੇ, ਆਪਾਂ ਜਾਣਦੇ ਆ ਨਾ ਇਹ ਗੱਲਾਂ ਨੂੰ ਚੰਗੀ ਤਰ੍ਹਾਂ। ਇਸ ਕਰਕੇ ਧਰਨੇ ਲਾਓ, ਆਪਣੀ ਮੰਗ ਜਿਹੜੀ ਮੇਨ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਦੀ ਹੋਣੀ ਚਾਹੀਦੀ ਏ, ਬਾਕੀ ਸਾਰੀਆਂ ਮੰਗਾਂ ਇਹਦੇ ਤੋਂ ਥੱਲੇ ਹੋਣੀਆਂ ਚਾਹੀਦੀਆਂ ਨੇ। ਪਹਿਲੀ ਮੰਗ ਆਪਣੀ ਹੋਣੀ ਚਾਹੀਦੀ ਹੈ ਕਿ ਸਵਾਮੀਨਾਥਨ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ। ਦੂਸਰੀ ਮੰਗ ਹੋਣੀ ਚਾਹੀਦੀ ਹੈ ਕਿ MSP ਜਿਹੜੀ ਆਪਾਂ ਨੂੰ ਮਿਲਣੀ ਚਾਹੀਦੀ ਹੈ ਸਾਡੀਆਂ ਫਸਲਾਂ ਦੇ ਉੱਤੇ। ਸਿਰਫ ਇਹ ਦੋ ਮੰਗਾਂ ਜੇਕਰ ਆਪਾਂ ਲਾਗੂ ਕਰਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਕਦੇ ਵੀ ਆਪਣੇ ਪੜਪੋਤਰਿਆਂ ਨੂੰ, ਆਉਣ ਵਾਲੀਆਂ 10-15 ਪੀੜ੍ਹੀਆਂ ਨੂੰ ਤੁਹਾਡੀਆਂ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ ਕਦੇ ਵੀ। ਇਸ ਕਰਕੇ ਧਰਨਾ ਲਾਓ, ਸੱਟਾਂ ਵੀ ਖਾਓ, ਆਪਾਂ ਸਾਰੇ ਜਾਣੇ ਉੱਥੇ ਚੱਲਦੇ ਹਾਂ। ਧਰਨੇ ਦੇ ਵਿੱਚ ਜਾਣ ਤੋਂ ਨਹੀਂ ਮੈਂ ਰੋਕਦਾ ਤੁਹਾਨੂੰ ਕਿ ਤੁਸੀਂ ਜਾਓ ਨਾ, ਪਰ ਆਪਣੇ ਆਗੂਆਂ ਨੂੰ ਪਛਾਣੋ। ਉਹ ਨਾ ਗੱਲ ਹੋਵੇ ਕਿ ਪਹਿਲਾਂ ਦੀ ਤਰ੍ਹਾਂ ਅੰਦਰ ਜਾ ਕੇ ਤੁਹਾਡੇ ਸਿਰਾਂ ਦੇ ਮੁੱਲ ਪਾ ਆਉਣ ਉੱਥੇ ਜਾ ਕੇ ਅੰਦਰ। ਉਹ ਨਾ ਗੱਲ ਹੋਵੇ ਕਿ ਬੰਦ ਕਮਰਿਆਂ ਦੇ ਵਿੱਚ ਬਹਿ ਕੇ ਮੀਟਿੰਗਾਂ ਕਰ ਕਰਕੇ ਉਹਦੇ ਤੋਂ ਬਾਅਦ ਦੇ ਵਿੱਚ ਫਿਰ ਤੋਂ ਚੋਣਾਂ ਲੜਨ ਦੇ ਕਿਤੇ ਸਲਾਹਾਂ ਬਣਾ ਲੈਣ ਜਿਹੜੇ ਇੱਕ ਦੋ ਰਹਿ ਗਏ ਸੀ। ਉਹ ਨਾ ਗੱਲ ਹੁੰਦੀ ਹੋਵੇ ਕਿ ਆਪਾਂ ਸਿਰਫ ਆਪਣੇ ਧੀਆਂ ਪੁੱਤ ਮਰਵਾਉਣ ਜੋਗੇ ਰਹਿ ਜਾਈਏ, ਆਪਾਂ ਚੰਗੇ ਜਿਹੜੇ ਆਗੂ ਨੇ ਉਹਨਾਂ ਨੂੰ ਗਦਾਰ ਗਦਾਰ ਕਹੀ ਜਾਈਏ ਤੇ ਜਿਹੜੇ ਇਹੋ ਜਿਹੇ ਵਿਕਣ ਵਾਲੇ ਨੇ ਉਹਨਾਂ ਨੂੰ ਆਪਾਂ ਅੱਗੇ ਲਾ ਛੱਡੀਏ। ਧਰਨੇ ਲਾਓ, ਪਰ ਧਰਨੇ ਤੋਂ ਉੱਠਣ ਦੀ ਜਿਹੜੀ ਸਲਾਹ ਆ ਉਹ ਤੁਹਾਡੀ ਹੋਣੀ ਚਾਹੀਦੀ ਆ। ਜਦੋਂ ਧਰਨੇ ਤੋਂ ਉੱਠਣਾ ਹੈ ਉਦੋਂ ਤੁਸੀਂ ਵੇਖਣਾ ਹੈ ਕਿ ਤੁਹਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਨੇ ਤਾਂ ਉੱਠਣਾ ਹੈ, ਜੇ ਨਹੀਂ ਹੋਈਆਂ ਮੰਗਾਂ ਤੁਹਾਨੂੰ ਉੱਠਣ ਦੇ ਵਾਸਤੇ ਤੁਹਾਡਾ ਕੋਈ ਆਗੂ ਕਹਿੰਦਾ ਹੈ ਪਹਿਲੇ ਧਰਨੇ ਦੇ ਵਾਂਗੂ, ਤਾਂ ਇਹਦਾ ਮਤਲਬ ਕਿ ਅੰਦਰ ਖਾਤੇ ਫਿਰ ਕਿਤੇ ਨਾ ਕਿਤੇ ਆਪਣੇ ਸਿਰਾਂ ਦੇ ਮੁੱਲ ਜਿਹੜੇ ਨੇ ਉਹ ਪੈ ਚੁੱਕੇ ਨੇ। ਕਿਸੇ ਕਿਸਾਨ ਆਗੂ ਨੇ ਨਹੀਂ ਮਰਨਾ ਤੁਹਾਡੇ ਨੇ, ਕਿਸੇ ਕਿਸਾਨ ਆਗੂ ਦੀ ਕੋਈ ਲੱਤ ਬਾਂਹ ਨਹੀਂ ਟੁੱਟਣੀ ਤੁਹਾਡੇ ਦੀ, ਕੋਈ ਉਹਨਾਂ ਨੂੰ ਸੱਟਾਂ ਨਹੀਂ ਲੱਗਣੀਆਂ, ਨਾ ਪਹਿਲੇ ਧਰਨੇ ਦੇ ਵਿੱਚ ਹੀ ਲੱਗੀਆਂ ਸੀ, ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਤੇ ਨਾ ਹੀ ਇਹਦੇ ਵਿੱਚ ਲੱਗਣੀਆਂ ਨੇ। ਉਹ ਪਿੱਛੇ ਹੋ ਕੇ ਵਹਿੰਦੇ ਨੇ, ਸਾਰੀਆਂ ਖੇਡਾਂ ਜਿਹੜੀਆਂ ਤੁਹਾਡੇ ਮੋਢਿਆਂ ਦੇ ਉੱਤੇ ਰੱਖ ਕੇ ਉਹ ਚਲਾਉਂਦੇ ਨੇ, ਤੇ ਜਦੋਂ ਬਿਲਕੁਲ ਵਧੀਆ ਟਾਈਮ ਆ ਜਾਂਦਾ ਹੈ ਉਦੋਂ ਚੁੱਪ ਕਰਕੇ ਬਾਹਰ ਨਿਕਲ ਜਾਂਦੇ ਨੇ, ਤੇ ਜਿਹੜੇ ਚੰਗੇ ਬੰਦੇ ਆ ਕੇ ਜੇਕਰ ਕੋਈ ਸਟੇਜ ਦੇ ਉੱਤੇ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਗਦਾਰ ਦਾ ਟੈਗ ਲਾ ਦਿੱਤਾ ਜਾਂਦਾ ਹੈ। ਨਾਅਰੇ ਲਾਏ ਸੀ ਇਹਨਾਂ ਤੁਹਾਡੇ ਆਗੂਆਂ ਨੇ ਦਿੱਲੀ ਦੇ ਵਿੱਚ ਕਿ ਦੀਪ ਸਿੱਧੂ ਗਦਾਰ ਹੈ, ਦੀਪ ਸਿੱਧੂ ਗਦਾਰ ਹੈ। ਇਹ ਉਹੋ ਹੀ ਬੰਦੇ ਨੇ ਦੋਸਤੋ, ਇਹਨਾਂ ਨੂੰ ਪਛਾਣੋ ਤੁਸੀਂ ਤੇ ਮੰਗ ਰੱਖੋ ਇਹਨਾਂ ਦੇ ਅੱਗੇ। ਜਦੋਂ ਵੀ ਕੋਈ ਕਿਸਾਨ ਆਗੂ ਤੁਹਾਨੂੰ ਮਿਲਦਾ ਹੈ, ਉਹਨੂੰ ਆਖੋ ਕਿ ਇਹਦੇ ਵਿੱਚ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਦੀ ਮੰਗ ਕਿਉਂ ਨਹੀਂ ਰੱਖੀ ਤੁਸੀਂ? ਇਹਨਾਂ ਨੂੰ ਸਵਾਲ ਕਰੋ ਕਿ ਕਿਉਂ ਨਹੀਂ ਰੱਖੀ, ਕੀ ਤੁਹਾਨੂੰ ਕਾਣੋ ਕੀ ਹੈ ਕਿ ਉਹ ਆਪਾਂ ਰਿਪੋਰਟ ਦੀ ਮੰਗ ਨਹੀਂ ਰੱਖੀ? ਆਪਾਂ ਹੋਰ ਮੰਗਾਂ ਇੰਨੀਆਂ ਰੱਖੀ ਫਿਰਦੇ ਹਾਂ, ਪੈਨਸ਼ਨ ਸਾਡੀ ਲੱਗਣੀ ਚਾਹੀਦੀ ਏ, ਉਹ ਹੋਣਾ ਚਾਹੀਦਾ ਹੈ। ਸਾਨੂੰ ਪੈਨਸ਼ਨ ਦੀ ਲੋੜ ਹੀ ਨਹੀਂ ਗੀ, ਸਾਨੂੰ ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰ ਦਿਓ। ਅਸੀਂ ਪੈਨਸ਼ਨ ਤੋਂ ਕੀ ਲੈਣਾ ਹੈ 10,000 ਰੁਪਈਏ ਤੋਂ, ਸਾਨੂੰ ਨਹੀਂ ਚਾਹੀਦੀ ਪੈਨਸ਼ਨ। ਆਪਣੇ ਆਗੂ ਆਪ ਬਣੋ ਤੁਸੀਂ, ਸੱਟਾਂ ਤੁਸੀਂ ਖਾਈ ਜਾਂਦੇ ਹੋ। ਭੈਣ ਭਰਾ ਆਪਣੇ ਉੱਥੇ ਸ਼ਹੀਦ ਹੋਏ ਨੇ, ਪਰਿਵਾਰ ਪਹਿਲੇ ਧਰਨਿਆਂ ਦੇ ਵਿੱਚ ਵੀ ਤੇ ਹੁਣ ਵੀ ਜੋ ਚੱਲੀ ਜਾਂਦਾ ਹੈ, ਕਿਉਂਕਿ ਸਰਕਾਰ ਬਹੁਤ ਗੰਦੀ ਹੈ, ਤੁਸੀਂ ਜਾਣਦੇ ਹੋ, ਤੇ ਬਹੁਤ ਕੁਝ ਹੋਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਤੇ ਆਪਾਂ ਇਕੱਲਾ ਸੱਟਾਂ ਹੀ ਨਹੀਂ ਖਾਣੀਆਂ ਉੱਥੇ ਜਾ ਕੇ ਧਰਨੇ ਦੇ ਵਿੱਚ, ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ, ਜੋ ਜੋ ਸਾਨੂੰ ਚਾਹੀਦਾ ਹੈ ਉਹ ਆਪਾਂ ਆਪ ਦੱਸਣਾ ਹੈ, ਆਪਣੇ ਆਗੂ ਆਪਾਂ ਆਪ ਬਣਨਾ ਹੈ। ਇਕੱਲੇ ਆਗੂ ਜੇਕਰ ਕਾਮਰੇਡ ਹੋਣਗੇ ਤਾਂ ਕਾਮਰੇਡ ਜਿਹੜਾ ਲਾਣਾ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਇਹ ਆਪਣੇ ਨਾਲ ਕੀ ਕੀ ਵਿਵਹਾਰ ਜਿਹੜੇ ਕਰ ਚੁੱਕੇ ਨੇ ਭਵਿੱਖ ਦੇ ਵਿੱਚ। ਸੋ ਇਸ ਵੀਡੀਓ ਨੂੰ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝਾ ਕੀਤਾ ਹੈ ਕਿਉਂਕਿ ਇਹ ਗੱਲਾਂ ਬਾਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਜ਼ਰੂਰੀ ਸੀ ਕਰਨੀਆਂ। ਵੀਡੀਓ ਨੂੰ ਹੋਰ ਕਿਸਾਨਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੇ ਅੱਗੇ ਤੋਂ ਅੱਗੇ ਵੇਖਣ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।